ਇੱਕ ਪਾਸੇ ਸ਼ੁਸ਼ਕ ਵਾਲਾ ਫੂਲਾ, ਦੂਸਰੀ ਕੰਨੀ ਫੱਕਰ ਝੰਡੇ ਵਾਲਾ ਗੱਭਰੂ ਤੇ ਨਾਲ ਮੱਲੀਆਂ ਵਾਲਾ ਲੰਬੜ ਚਿੱਟਾ ਰਮਾਲ ਦੁੱਗਾ ਵਾਲਾ ਜੱਟ। ਹੁਣ ਵੇਖਣਾ ਦੁੱਗਾ ਵਾਲੇ ਦੇ ਨਾਲ ਮੁਕਾਬਲਾ। ਇੱਕ ਪਾਸੇ ਬੱਗਾ ਪੜਾਣੇ ਵਾਲਾ, ਦੂਸਰੇ ਪਾਸੇ ਉਧਰ ਦੁੱਗਾ ਵਾਲਾ ਗੱਭਰੂ। ਖੁਸ਼ੀ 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 ਦੁੱਗਾ ਵਾਲਾ।
ਸੁਰਾ ਸੁਰਾ
ਫੇ ਮੋਰਲ ਵੀ ਕੇ ਜਿਹੜਾ ਡਰਬੀ ਟੂਰਨਾਮੈਂਟ ਆ, ਜਿਹੜੇ ਰਹਿੰਦੇ ਖਿਡਾਰੀ ਉਹ ਵੀ ਆ ਜਾਣਗੇ। ਤੇ Kabaddi ਸੋਨੀ ਦੀ ਹੁਣ ਖੁਸ਼ੀ ਦੇ ਨਾਲ ਮੁਕਾਬਲਾ।
ਟੱਕਰ ਲੋਕ ਦੀਵਾਨੇ ਜਿਸ ਨੂੰ ਕਰਨੇ ਆਉਂਦੇ ਨੇ, ਸਿਰੇ ਸਿਰੇ ਦੇ ਰੇਡਰ ਇਹਨੂੰ ਫੜਨੇ ਆਉਂਦੇ ਨੇ।
ਇੱਕ ਪਾਸੇ ਦੁੱਗਾ ਵਾਲਾ ਗੱਭਰੂ, ਦੂਸਰੇ ਪਾਸੇ ਖੁਸ਼ੀ, ਇਧਰ ਸੋਨੀ ਖੁਸ਼ੀ ਸੋਨੀ ਖੁਸ਼ੀ ਸੋਨੀ ਖੁਸ਼ੀ ਸੋਨੀ ਖੁਸ਼ੀ ਸੋਨੀ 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 ਖੁਸ਼ੀ ਸੋਨੀ ਖੁਸ਼ੀ।
ਐਨ ਫੈਨ ਜੀ ਦੀ ਵੱਧ ਦੁਨੀਆ ਅਖਵਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀ।
ਜੇ ਜੇ ਵੂਫਰ ਆ ਡੇਢ ਸੌ ਪਾਉਂਡ।
ਬੁੱਟਰ ਵੱਡੀ ਜ਼ਿੰਮੇਵਾਰੀ ਹੈ ਸੋਨੀ ਬਿਲਗੇ ਹੁਣਾਂ ਦਾ, ਕਰਨ ਬੁੱਟਰ ਦਾ, ਪ੍ਰਤਾਪ ਸੀਪੀਐਮ ਦਾ, ਬੂਈਆਂ ਵਾਲੀਏ ਕੇਬਲ ਪੁਲਸੀਏ ਦਾ, ਮੋਹਲੇ ਹੁਣਾਂ ਦਾ, ਸੋਨੀ ਬਿਲਗੇ ਦਾ, ਕੋਚ ਪੱਤੋ ਦਾ, ਸੀਤੇ ਮੱਲੇ ਦਾ, ਦਰਸ਼ੀ ਕੌਂਕਿਆਂ ਵਾਲੇ ਦਾ, ਹਰਮਨ ਜਡੌਲੀ ਦਾ, ਹਰਵੰਤ ਮੱਲੀ ਦਾ ਧੰਨਵਾਦ। ਆਓ ਟੱਕਰ ਸਿਰਾ ਸਿਰਾ ਹੈ ਦੇ ਮੇਲੇ ਤੇ ਦੁੱਗਾ ਵਾਲਾ ਕਰਾ ਗਿਆ, ਖੌਰੂ ਪਾ ਗਿਆ।
ਸ਼ੁਸ਼ਕ ਵਾਲਾ ਫੂਲਾ ਦੇ ਨਾਲ ਦੁੱਗਾ ਵਾਲਾ ਗੱਭਰੂ ਤੇ ਨਾਲ ਹੁਣ ਫਕਰ ਝੰਡੇ ਵਾਲਾ ਸੋਨੀ ਕਿਹਨੂੰ ਟੱਚ ਕਰਦਾ ਹੁਣ ਵੇਖਣਾ। ਚਾਰੇ ਜਣੇ ਪੂਰੀ ਤਿਆਰੀ ਦੇ ਵਿੱਚ ਆ, ਰਣਨੀਤੀ ਪੂਰੀ ਤਿਆਰ ਕਰੀ ਬੈਠਾ ਖੁਸ਼ੀ ਦੁੱਗਾ ਵਾਲਾ। ਤੇ ਹੁਣ ਵੇਖਣਾ ਖੁਸ਼ੀ ਸੋਨੀ ਖੁਸ਼ੀ ਸੋਨੀ ਤੇ ਟੱਕਰ ਦੁੱਗਾ ਵਾਲਾ ਦੁੱਗਾ
ਟੱਕਰ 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 ਟੱਕਰ, ਮੇਲਾ ਹੇਜ ਦਾ ਨੱਚਦਾ ਦੁੱਗਾ ਵਾਲਾ ਆਇਆ ਹੋਇਆ ਏ। ਹੇਜ ਕਲੱਬ ਵੱਲੋਂ ਜਿੰਨੇ ਵੀ ਸਪਾਂਸਰ ਹੈ ਉਹਨਾਂ ਦਾ ਸਨਮਾਨ ਜਿਹੜਾ ਹੈ ਉਹ ਸਪੈਸ਼ਲ ਇੱਕ ਫੰਕਸ਼ਨ ਰੱਖ ਕੇ ਕਰਾਇਆ ਜਾਵੇਗਾ। ਸਾਹਮਣੇ Kabaddi ਨੌਜਵਾਨ ਗੱਭਰੂ ਦੀ ਇਸ ਵੇਲੇ ਇਹ ਹੈ ਨੌਜਵਾਨ ਖੁਸ਼ੀ ਦੁੱਗਾ ਵਾਲਾ ਬੱਲੇ ਬੱਲੇ ਕਰਵਾ ਗਿਆ।
ਵਾਲਾ ਵੀ ਖੇਡੇ ਇੰਡੀਆ ਵਿੱਚ, ਵਰਲਡ ਕੱਪ ਵੀ ਖੇਡੇ ਆ। ਉਹਨਾਂ ਵੱਲੋਂ ਰਾਜੇ ਪੱਧਰੀ ਦੇ ਹਰੇਕ ਜੱਫੇ ਦਾ ਸੌ ਪਾਉਂਡ ਤੇ ਪ੍ਰੀਤ ਇਧਰ ਖੁਸ਼ੀ ਦੁੱਗਾ ਵਾਲਾ, ਦੁੱਗਾ ਵਾਲਿਆ ਆਹ ਦੇਖ ਲਓ ਇਹ ਆ।
ਵਾਹ ਓਏ ਨੌਜਵਾਨ ਸਿਰੇ ਦਾ ਖਿਡਾਰੀ।